دوستو، ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਆਪ ਸਭ ਦਾ ਦੋਸਤ Gurnam bawa Ambala ਤੋਂ। ਅੱਜ ਆਪ ਜੀ ਨਾਲ ਇੱਕ ਹੋਰ ਕਹਾਣੀ ਦੀ ਸਾਂਝ ਪਾਉਣ ਜਾ ਰਿਹਾ ਹਾਂ, ਜਿਸ ਦਾ ਸਿਰਲੇਖ ਹੈ ਉਮੀਦ। ਫਿਰ ਚੱਲਾਂ ਨਨਕਾਣਾ ਸਾਹਿਬ? ਇਸ ਵਾਰ ਤਾਂ ਜਵਾਕ ਨੂੰ ਵੀ ਲੈ ਚੱਲਾਂ। ਕਰੀਮ ਬਖਸ਼ ਨੂੰ ਬੱਸ ਅੱਡੇ ਤੇ ਬੈਠੇ ਰਹੀਮ ਨੇ ਪੁੱਛਿਆ। ਹਾਂ ਭਰਾ, ਚੱਲਾ ਹਾਂ, ਸ਼ਾਇਦ ਇਸ ਵਾਰ ਉਹ ਮਿਲ ਹੀ ਜਾਵੇ, ਕਬਰ 'ਚ ਸਕੂਨ ਨਾਲ ਪਿਆ ਰਹਾਂਗਾ ਫਿਰ। ਕਹਿੰਦੇ ਕਰੀਮ ਬਖਸ਼ ਨੇ ਆ ਰਹੀ ਵੈਗਨ ਨੂੰ ਰੁਕਣ ਦਾ ਇਸ਼ਾਰਾ ਕੀਤਾ। ਵੈਗਨ 'ਚ ਬੈਠ ਉਹ ਪਹਿਲਾਂ ਫੈਸਲਾਬਾਦ ਪੁੱਜੇ, ਫਿਰ ਬੱਸ ਸਟੈਂਡ ਬੱਸ ਫੜ ਨਨਕਾਣਾ ਸਾਹਿਬ ਪੁੱਜ ਗਏ। ਬੱਸ ਸਟੈਂਡ ਤੋਂ ਰਿਕਸ਼ੇ 'ਚ ਬੈਠ ਦੋਵੇਂ ਦਾਦਾ ਪੋਤਾ ਗੁਰਦੁਆਰਾ ਜਨਮ ਸਥਾਨ ਵੱਲ ਚੱਲ ਪਏ। ਮੀਆਂ ਜੀ, ਜਥਾ ਆ ਗਿਆ? ਕਰੀਮ ਬਖਸ਼ ਨੇ ਰਿਕਸ਼ੇ ਵਾਲੇ ਤੋਂ ਚੜ੍ਹਦੇ ਪੰਜਾਬ ਤੋਂ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਉਣ ਆਉਣ ਵਾਲੇ ਯਾਤਰੀਆਂ ਬਾਰੇ ਪੁੱਛਿਆ। ਨਹੀਂ, ਕੱਲ੍ਹ ਆਵੇਗਾ ਜੀ, ਰਿਕਸ਼ੇ ਵਾਲੇ ਨੇ ਮੋੜਵਾਂ ਜਵਾਬ ਦਿੱਤਾ। ਰਿਕਸ਼ੇ ਤੋਂ ਉਤਰ ਉਸ ਪਹਿਲਾਂ ਗੁਰਦੁਆਰਾ ਸਾਹਿਬ ਦੇ ਗੇਟ ਮੂਹਰੇ ਖੜ੍ਹਾ ਹੋ ਕੇ ਦੋਵੇਂ ਹੱਥ ਜ਼ਮੀਨ ਨੂੰ ਲਾ ਕੇ ਫਿਰ ਕੰਨਾਂ ਨੂੰ ਲਾਏ, ਸਿਜਦਾ ਕੀਤਾ। ਫਿਰ ਉਹ ਹਰ ਵਾਰ ਦੀ ਤਰ੍ਹਾਂ ਪੋਤੇ ਨਦੀਮ ਨੂੰ ਉਂਗਲ ਲਾ ਸਾਹਮਣੇ ਚਾਹ ਵਾਲੀ ਦੁਕਾਨ 'ਚ ਜਾ ਵੜਿਆ। ਸਲਾਮ ਅਲੈਕਮ ਵਸੀਮ ਭਾਈ ਜਾਨ। ਵਾਲੇਕਮ ਸਲਾਮ ਕਰੀਮ ਬਖਸ਼। ਆ ਗਿਆ ਜੱਥਾ, ਆ ਗਿਆ? ਜਥਾ ਭਾਵੇਂ ਲੇਟ ਹੋ ਜਾਏ, ਪਰ ਤੂੰ ਸਮੇਂ ਸਿਰ ਆ ਹੀ ਜਾਂਦਾ ਹੈ। ਇਸ ਵਾਰ ਤਾਂ ਲੱਗਦਾ ਪੋਤੇ ਨੂੰ ਵੀ ਨਾਲ ਲੈ ਕੇ ਆਇਆ ਏਂ। ਕਹਿੰਦੇ ਵਸੀਮ ਨੇ ਪਹਿਲਾਂ ਦੋਵਾਂ ਨੂੰ ਪਾਣੀ ਦੇ ਗਲਾਸ ਫੜਾਏ ਤੇ ਫਿਰ ਚੁੱਲ੍ਹੇ 'ਚ ਅੱਗ ਤੇਜ਼ ਕਰ ਚਾਹ ਦੀ ਪਤੀਲੀ ਰੱਖਤੀ। ਚਾਹ ਫੜਾਉਂਦੇ ਵਸੀਮ ਨੇ ਪੁੱਛਿਆ, ਇਸ ਵਾਰ ਵੀ ਮਸੀਤ 'ਚ ਰੁਕਣਾ ਜਾਂ ਮੇਰੇ ਕੋਲ ਠਹਿਰੇਂਗਾ ਠਹਿਰ ਜਾਵੇਂਗਾ? ਤੇਰੇ ਕੋਲ ਰਹਿਣ ਤੋਂ ਕਿਵੇਂ ਮਨ੍ਹਾ ਕਰ ਸਕਦਾ ਹਾਂ, ਪਰ, ਕਹਿ ਕੇ ਕਰੀਮ ਚੁੱਪ ਹੋ ਗਿਆ। ਉਹ ਮੁੰਡਾ ਤਾਂ ਆਪਣਾ ਜੀਆ ਜੰਤ ਲੈ ਕੇ ਕਰਾਚੀ ਚਲਾ ਗਿਆ। ਧੀਆਂ ਤਾਂ ਪਹਿਲਾਂ ਹੀ ਆਪਣੇ ਘਰਾਂ 'ਚ ਨੇ, ਨਾਲ ਤੈਨੂੰ ਪਤਾ ਹੀ ਹੈ, ਦੋ ਸਾਲ ਹੋ ਗਏ ਮੇਰੀ ਬੀਵੀ ਵੀ ਫੌਤ ਹੋ ਗਈ ਹੈ। ਕਹਿੰਦਾ ਵਸੀਮ ਵੀ ਚੁੱਪ ਹੋ ਗਿਆ, ਜਿਵੇਂ ਕਹਿ ਰਿਹਾ ਹੋਵੇ ਬਾਕੀ ਤੇਰੀ ਮਰਜ਼ੀ। ਕਰੀਮ ਬਖਸ਼ ਦੇ ਕੁਝ ਬੋਲਣ ਤੋਂ ਪਹਿਲਾਂ ਵਸੀਮ ਬੋਲ ਪਿਆ, ਜਾਓ ਉੱਪਰ ਜਾ ਕੇ ਸਮਾਨ ਰੱਖੋ, ਨਾਲ ਥੋੜ੍ਹਾ ਆਰਾਮ ਕਰ ਲਵੋ, ਸਫ਼ਰ 'ਚ ਥੱਕੇ ਆਏ ਹੋ। ਆਪ ਆਏ ਹੋਰ ਗਾਹਕਾਂ ਵਿੱਚ ਰੁੱਝ ਗਿਆ। ਬਾਜ਼ਾਰ 'ਚ ਚਹਿਲ ਪਹਿਲ ਸੀ, ਛੋਟੀਆਂ ਵੱਡੀਆਂ ਦੁਕਾਨਾਂ ਖਾਸ ਤੌਰ ਤੇ ਲੱਗ ਰਹੀਆਂ ਸਨ। ਰਾਤ ਦੀ ਰੋਟੀ ਖਾ کے سون دی تیاری کرن لگے۔ بچہ تاں لیٹدیاں ہی سو گیا، پر ایہناں دوواں نوں نیند نہیں آ رہی سی، جیویں دوویں اک دوجے نال اپنا اندر پھولنا چاہندے ہون۔ وسیم نے گل بات شروع کردے پچھیا، "کریم بخش، توں کس جتھے نوں توں کس نوں جتھے وچ لبھن آؤندا ہیں؟" کیونکہ بہت سارے لوک سنتالی دی ونڈ ویلے چڑھدے پنجاب چ رہ گئے رشتے داراں یا اپنے پنڈاں دے لوکاں نوں ملن دی آس نال ہر سال ننکانہ صاحب آؤندے ہن تے کئی ایدھروں گئے وی اپنے یاراں متراں نوں، اوہناں دے وی کئی جی ایدھر رہ گئے سن، اوہ وی آس رکھدے شاید کوئی لبھدا مل ہی جائے۔ کئیاں دی مراد پوری وی ہو جاندی ہے، کئی اگلی وار دی آس لے کے واپس مڑ جاندے نیں۔ سنتالی والی آزادی پنجابیاں لئی تاں زیادہ تر بربادی ہی بن کے آئی ਸੀ۔ وسیم، کی دساں تینوں، ونڈ ویلے اسیں جلندھر ضلعے دے پنڈ کھانبرا چ رہندے کھانبرا توں آئے سی، کہندا کریم اکھاں چوں وگ آئے ہنجو صافے ਨਾਲ پونجھدا بولیا۔ اچھا، کہندے وسیم نے ہنگارا بھریا۔ اسیں تن بھرا، ساڈی اک بھین سکینہ تے امی ابو پنڈ والیاں نال رل کے نال دے پنڈاں توں آ رہے قافلے نال رل جلندھر کیمپ وچ آ گئے۔ دو دن اوتھے رکن توں بعد ساਡੇ قافلے نوں امرتسر ول تور لیا گیا۔ کرتارپور لنگھدے مینہ نے قہر مچا دتا۔ کریم ਬਖਸ਼ ਨੇ ਕਰੀਮ ਬਖਸ਼ ਨੇ ਫਿਰ ਠੰਡਾ ਹੋਕਾ ਭਰਿਆ۔ ਵਸੀਮ ਨੇ ਫਿਰ ਹੁੰਗਾਰਾ ਦਿੰਦੇ ਕਿਹਾ, ਹਾਂ, ਸੁਣਿਆ ਉਸ ਵੇਲੇ ਮੀਂਹ ਨੇ ਵੀ ਸਾਰੇ ਰਿਕਾਰਡ ਤੋੜ ਦਿੱਤੇ ਸੀ। ਹਾਂ, ਪਰ ਮੀਂਹ ਨੇ ਤਾਂ ਜੋ ਕਹਿਰ ਵਰਤਾਣਾ ਸੀ, ਵਰਤਾ ਹੀ ਰਿਹਾ ਸੀ, ਪਰ ਇਨਸਾਨੀਅਤ ਭੁੱਲ ਚੁੱਕੀ ਇਨਸਾਨਾਂ ਦੀ ਭੀੜ ਦੋਵੇਂ ਪਾਸੇ ਧਾੜਵੀਆਂ ਦਾ ਰੂਪ ਧਾਰ ਵੱਖਰਾ ਕਹਿਰ ਮਚਾ ਰਹੀ ਸੀ। ਦਿਆਲਪੁਰ ਕੋਲ ਆ ਸਾਡੇ ਕਾਫਲੇ ਤੇ ਬਹੁਤ ਭਾਰੀ ਹਮਲਾ ਹੋਇਆ। ਹਮਲਾ ਇੰਨਾ ਹਮਲਾ ਇੰਨਾ ਭਾਰਾ ਸੀ, ਮਾਵਾਂ ਨੇ ਪੁੱਤ ਨਹੀਂ ਸੰਭਾਲੇ। ਕਈ ਉੱਥੇ ਸ਼ਹੀਦ ਹੋ ਗਏ, ਕਈਆਂ ਦੀਆਂ ਔਰਤਾਂ ਤੇ ਧੀਆਂ ਭੈਣਾਂ ਖੋਹ ਕੇ ਲੈ ਗਏ, ਕਹਿੰਦੇ ਕਰੀਮ ਬਖਸ਼ ਦਾ ਗੱਚ ਭਰ ਆਇਆ। ਬੜਾ ਔਖਾ ਵੇਲਾ ਸੀ। ਤਹਾਡਾ ਕੋਈ ਨੁਕਸਾਨ ਤਾਂ ਨਹੀਂ ਹੋਇਆ? ਕਹਿੰਦੇ ਵਸੀਮ ਨੇ ਗੱਲ ਨੂੰ ਅੱਗੇ ਤੋਰਿਆ। ਹਾਂ, ਮੇਰੇ ਤੋਂ ਵੱਡਾ ਭਰਾ ਸ਼ਹੀਦ ਹੋ ਗਿਆ। ਉਸ ਤੋਂ ਵੱਡੀ ਗੱਲ ਤਾਂ ਆਹ ਸੀ, ਮੇਰੀ ਭੈਣ ਸਕੀਨਾ ਨੂੰ ਵੀ ਚੁੱਕ ਕੇ ਲੈ ਗਏ। ਕਰੀਮ ਬਖਸ਼ ਤੋਂ ਅੱਗੇ ਗੱਲ ਨਾ ਹੋਈ। ਉਹ ਸਿਰ ਨੂੰ ਕੰਧ ਨਾਲ ਲਾ ਲੰਬਾ ਹੋਕਾ ਲੈ ਕੇ ਚੁੱਪ ਕਰ ਗਿਆ। ਇਹ ਤਾਂ ਬਹੁਤ ਬੁਰਾ ਹੋਇਆ ਤੁਹਾਡੇ ਨਾਲ। ਵਸੀਮ ਵੀ ਇੰਨਾ ਕਹਿ ਕੇ ਚੁੱਪ ਹੋ ਗਿਆ। ਕਰੀਮ ਬਖਸ਼ ਫਿਰ ਹੌਸਲਾ ਕਰਕੇ ਬੋਲਿਆ, ਕਰੀਮ ਬਖਸ਼ ਫਿਰ حوصلہ کر ਕੇ ਬੋਲਿਆ، "ਭਾਈ ਜਾਨ، ਅਸੀਂ ਰੁਲਦੇ ਰੁਲਦੇ ਇੱਧਰ ਆ ਗਏ۔ ਫਿਰ ਕੁਝ ਦੇਰ ਬਾਅਦ ਪਤਾ ਲੱਗਾ، ਉਹ ਦਿਆਲਪੁਰ ਦੇ ਇੱਕ ਸਰਦੇ ਪੁੱਜਦੇ ਸਿੱਖ ਪਰਿਵਾਰ 'ਚ ਹੈ। ਫਿਰ ਉੱਧਰ ਤੇ ਇੱਧਰ ਦੀਆਂ ਸਰਕਾਰਾਂ ਨੇ ਰਹਿ ਗਈਆਂ ਔਰਤਾਂ ਨੂੰ ਲੱਭ ਕੇ ਇੱਕ ਦੂਜੇ ਹਵਾਲੇ ਕਰਨ ਦਾ ਕੰਮ ਸ਼ੁਰੂ ਕੀਤਾ। ਮੈਂ ਵੀ ਦੋ ਵਾਰ ਪੁਲਿਸ ਲੈ ਕੇ ਗਿਆ, ਪਰ ਉਹ ਭੈਣ ਨੂੰ ਕਿਤੇ ਦੂਰ ਰਿਸ਼ਤੇਦਾਰੀ ਵਿੱਚ ਭੇਜ ਦਿੱਤਾ ਸੀ। ਪਰ ਉਹਨਾਂ ਨੇ ਭੈਣ ਨੂੰ ਕਿਤੇ ਦੂਰ ਰਿਸ਼ਤੇਦਾਰੀ ਵਿੱਚ ਭੇਜ ਦਿੱਤਾ ਸੀ। ਫਿਰ ਤੀਜੀ ਵਾਰ ਮੇਰੀ ਹਿੰਮਤ ਜਵਾਬ ਦੇ ਗਈ। ਉਸ ਦਾ ਝੋਰਾ ਕਰਦਿਆਂ ਅੰਮੀ ਤੇ ਅੱਬੂ ਵੀ ਇਸ ਜਹਾਨੋਂ ਤੁਰ ਗਏ।" "ਫਿਰ ਹੁਣ ਤੈਨੂੰ ਕੀ ਲੱਗਦਾ ਹੈ, ਇੱਥੋਂ ਮਿਲ ਜਾਵੇਗੀ?" ਵਸੀਮ ਨੇ ਫਿਰ ਲੜੀ ਤੋਰ ਲਈ। "ਹਾਂ, ਜੇਕਰ ਉਹ ਭਲਾ ਪੁਰਸ਼ ਦੁਬਾਰਾ ਮਿਲ ਗਿਆ, ਸੁਲੱਖਣ ਸਿਉਂ। ਸੁਲੱਖਣ ਸਿਉਂ ਪਿਛਲੀ ਵਾਰ ਉਹਨਾਂ ਦੇ ਪਿੰਡਾਂ ਦਾ ਪਿੰਡ ਦਾ ਮਿਲ ਗਿਆ ਸੀ। ਉਹ ਦੱਸਿਆ ਸੀ ਸਕੀਨਾ ਨੂੰ ਹੁਣ ਸਤਵੰਤ ਕੌਰ ਸਕੀਨਾ ਹੁਣ ਸਤਵੰਤ ਕੌਰ ਬਣ ਗਈ ਹੈ ਤੇ ਪੁੱਤ ਪੋਤਿਆਂ ਵਾਲੀ ਹੋ ਗਈ ਹੈ। ਸਰਦਾ ਪੁੱਜਦਾ ਘਰ ਹੈ, ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ। ਉਸ ਭਰੋਸਾ ਦਿੱਤਾ ਸੀ, ਇਸ ਵਾਰ ਸਕੀਨਾ ਤੇ ਭਣਵਈਏ ਨੂੰ ਜ਼ਰੂਰ ਨਾਲ ਲੈ ਕੇ ਆਵੇਗਾ ਜਥੇ ਵਿੱਚ।" ਗੱਲ ਬਾਤ ਕਰਦਿਆਂ ਪਤਾ ਹੀ ਨਹੀਂ ਚੱਲਿਆ ਰਾਤ ਕਦ ਬੀਤ ਗਈ। ਉਧਰ ਮਸੀਤ ਵਿੱਚੋਂ ਨਮਾਜ਼ੇ ਫਜਰ ਦੀ ਅਜ਼ਾਨ ਹੋ ਗਈ। ਦੋਵੇਂ ਵਜ਼ੂ ਕਰ ਨਮਾਜ਼ ਪੜ੍ਹਨ ਲਈ ਮਸੀਤ ਵੱਲ ਤੁਰ ਗਏ। ਧੰਨਵਾਦ, ਸ਼ੁਕਰੀਆ। ਜੇਕਰ ਕਹਾਣੀ ਪਸੰਦ ਆਏ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਿਓ, ਮੇਰੇ ਚੈਨਲ Gurnam bawa ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ। ਆਪ ਜੀ ਦਾ ਬਹੁਤ ਧੰਨਵਾਦ ਔਰ ਆਪ ਜੀ ਦੀ ਹੌਸਲਾ ਅਫਜ਼ਾਈ ਨਾਲ ਅੱਗੇ ਹੋਰ ਕਹਾਣੀਆਂ ਇਸੇ ਤਰ੍ਹਾਂ ਹੀ ਆਪ ਨਾਲ ਸਾਂਝੀਆਂ ਕਰਦੇ ਰਹਾਂਗੇ। ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।